ਅੱਲਾ ਅੱਲਾ ਆਖਾਂਗਾ, ਮੈਂ ਗੁਰਦੁਆਰੇ ਵਿੱਚ ਨਾਮ ਰਾਮ ਦਾ ਬੋਲਾਂਗਾ। ਮੈਂ ਘਰ ਖੁਦਾ ਦੇ ਜਾ ਕੇ ਬਾਲੂੰ ਮੋਮਬੱਤੀਆਂ, ਤੇ ਮੈਂ ਯਿਸੂ ਦੇ ਘਰ ਜਾ ਕੇ ਰੋਜ਼ਾ ਖੋਲਾਂਗਾ। ਇੱਕ ਦਾ ਪਾਠ ਹੈ ਪੜ੍ਹਿਆ, ਇੱਕ ਨੂੰ ਜਪਦਾ ਹਾਂ, ਨਾਨਕ ਦਾ ਪੁੱਤ ਹਾਂ, ਤੇਰਾ ਤੇਰਾ ਤੋਲਾਂਗਾ। ਨਾਨਕ ਦਾ ਪੁੱਤ ਹਾਂ, ਤੇਰਾ ਤੇਰਾ ਤੋਲਾਂਗਾ। ਪਾਵਨ ਹੈ ਜਲ ਗੰਗਾ ਤੇ ਹਰਮੰਦਰ ਦਾ, ਇਹ ਚੌਧਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ। ਇਹ ਚੌਧਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ। ਤੇ ਇੱਕੇ ਹੀ ਰੁੱਖ ਦੀਆਂ ਆਪਸ ਵਿੱਚ ਸ਼ਾਖਾਵਾਂ ਲੜਦੀਆਂ ਨੇ, ਤੇ ਮੈਂ ਹਰ ਨਫ਼ਰਤ ਵਿੱਚ ਪਿਆਰ ਪਤਾਸਾ ਘੋਲਾਂਗਾ। ਨਾਨਕ ਦਾ ਪੁੱਤ ਹਾਂ, ਤੇਰਾ ਤੇਰਾ ਤੋਲਾਂਗਾ। ਔਰ ਇਹ ਜੋ ਲਹਿਰ ਮੇਰੇ ਭਰਾਵਾਂ ਨੇ ਸ਼ੁਰੂ ਕੀਤੀ ਹੈ, ਇਹਦੀ ਨਜ਼ਰ ਇੱਕ ਛੋਟਾ ਜਿਹਾ ਸ਼ੇਰ ਕਿ ਇੱਕ ਦੀ ਔਲਾਦ ਸਾਰੇ, ਕੌਣ ਆਮ ਕੌਣ ਖਾਸੇ। ਉਸ ਇੱਕ ਦੀ ਔਲਾਦ ਸਾਰੇ, ਕੌਣ ਆਮ ਕੌਣ ਖਾਸੇ। ਤੇ ਸਾਂਝੀਆਂ ਇਬਾਦਤਾਂ, ਸਾਂਝੀ ਅਰਦਾਸ, ਉਹ ਸਾਂਝੀਆਂ ਇਬਾਦਤਾਂ ਤੇ ਸਾਂਝੀ ਅਰਦਾਸ। ਇਹ ਇੱਕੋ ਹੀ ਪਰਿਵਾਰ ਬੈਠਾ, ਇਹ ਇੱਕੋ ਹੀ ਪਰਿਵਾਰ ਬੈਠਾ, ਤੇ ਕੌਣ ਇੱਥੇ ਗੈਰ ਜੀ। ਹਲੇਮੀਆਂ ਮੁਹੱਬਤਾਂ ਦੀ ਚੱਲ ਪਈ ਏ ਲਹਿਰ ਜੀ, ਹਲੇਮੀਆਂ ਮੁਹੱਬਤਾਂ ਦੀ ਚੱਲ ਪਈ ਏ ਲਹਿਰ ਜੀ। ਬਹੁਤ ਸ਼ੁਕਰੀਆ ਇਸ ਪਿਆਰ ਲਈ ਤੁਸੀਂ ਨਵਾਜ਼ਿਆ। ਮੈਂ ਬਾਬਾ ਜੀ।
ਆਪ ਬਹੁਤ ਅੱਛਾ, ਆਪ ਨੂੰ ਮੈਂ ਦਾਦ ਦੇਣਾ। ਸਤਿ ਸ੍ਰੀ ਅਕਾਲ, ਵਾਹਿਗੁਰੂ ਕਾ ਖਾਲਸਾ। ਹਾਂ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਫਤਿਹ ਬੋਲੇ ਸੋ ਨਿਹਾਲ ਜੀ, ਸਤਿ ਸ੍ਰੀ ਅਕਾਲ ਜੀ। ਬਸ ਮੈਂ ਸਿਰਫ ਦਾਦ ਦੇਣਾ।
ਬਹੁਤ ਮਿਹਰਬਾਨੀ ਬਾਬਾ ਜੀ, thank you. ਦੋਸਤੋ, ਜਜ਼ਬਿਆਂ ਦਾ ਇਹ।